ਸੰਗਰੂਰ ਤੋਂ ਕਾਂਗਰਸ ਦੇ ਵਿਧਾਇਕ ਅਤੇ ਰਾਹੁਲ ਗਾਂਧੀ ਦੇ ਖਾਸਮਖਾਸ vijay inder singla ਨੇ ਕੇਂਦਰ ਸਰਕਾਰ ਤੋਂ g.S.T ਵਿੱਚ ਸੋਧ ਕਰਨ ਦੀ ਅਪੀਲ ਕੀਤੀ ਹੈ। singla ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਨਾਲ ਸੂਬੇ ਦੇ ਵੱਖ-ਵੱਖ ਕੋਨਿਆਂ ਵਿੱਚ ਵਪਾਰੀਆਂ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ, ਉਸ ਹਿਸਾਬ ਨਾਲ ਪ੍ਰਧਾਨ ਮੰਤਰੀ ਮੋਦੀ ਨੂੰ ਇਸ ਵਿੱਚ ਬਣਦੀ ਸੋਧ ਕਰਨੀ ਚਾਹੀਦੀ ਹੈ।
g.S.T Modi ਸਾਹਿਬ ਨੇ ਕੱਲ ਰਾਤ ਪੂਰੇ ਹਿੰਦੁਸਤਾਨ ਨੂੰ ਐਂ ਕਰਕੇ ਸ਼ੁਰੂ ਕੀਤਾ। ਬਹੁਤ ਸਾਰੇ ਲੋਕਾਂ ਦੇ ਵਿੱਚ ਜਿਸ ਤਰੀਕੇ ਦਾ g.S.T ਪੇਸ਼ ਕੀਤਾ ਗਿਆ ਦੇਸ਼ ਦੇ ਮੂਹਰੇ, ਉਸ ਦੇ ਨਾਲ ਲੈ ਕੇ ਲੋਕਾਂ ਦੀਆਂ ਬੜੀਆਂ ਰੈਜ਼ਰਵੇਸ਼ਨਸ ਹੈ ਔਰ ਇਹੀ ਇੱਕ ਕਾਰਨ ਹੈ ਕਿ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਵੱਡੇ ਪੱਧਰ ਤੇ ਲੋਕਾਂ ਨੇ ਰੋਸ਼ ਵਜੋਂ ਆਪਣੀਆਂ ਦੁਕਾਨਾਂ ਬੰਦ ਰੱਖੀਆਂ ਕਈ ਦਿਨਾਂ ਤੋਂ। ਔਰ ਉਹਦੇ 'ਚ ਰੋਸ਼ ਦਾ ਮਤਲਬ ਇਹੀ ਹੁੰਦਾ ਹੈ ਕਿ ਜੇ ਕੋਈ g.S.T ਦੇ ਰੋਲ ਆਊਟ ਦੇ ਵਿੱਚ ਲੋਕਾਂ ਨੂੰ ਤਕਲੀਫ ਹੋ ਰਹੀ ਹੈ ਤਾਂ ਸਾਨੂੰ ਜ਼ਿੰਮੇਵਾਰੀ ਹੁੰਦੀ ਹੈ ਸਰਕਾਰ ਦੀ ਕਿ ਉਹਦੇ 'ਚ ਸੋਧ ਕੀਤਾ ਜਾਵੇ। ਤਾਂ ਮੈਂ ਇਹ ਦੇਖਣਾ ਚਾਹੁੰਦਾ, ਇਹ ਹੁਣ ਪਤਾ ਲੱਗੂਗਾ ਕਿ ਉਸ ਵਿਰੋਧ ਦਾ ਮੋਦੀ ਸਾਹਿਬ ਆਪਣੇ g.S.T ਜਿਹੜਾ ਉਹਨਾਂ ਨੇ ਰੋਲ ਕੀਤਾ ਹੈ ਉਹਦੇ 'ਚ ਕੀ ਸੋਧ ਕਰ ਕਰਨਗੇ ਤਾਂ ਕਿ ਲੋਕਾਂ ਨੂੰ ਰਾਹਤ ਮਿਲ ਸਕੇ। ਅਲਟੀਮੇਟਲੀ ਅਗਰ g.S.T bill ਜਾਂ g.S.T ਸਾਡੇ ਹਿੰਦੁਸਤਾਨ 'ਚ ਆਇਆ ਹੈ ਤਾਂ it has come only because to help the businessman, and if it is not helping the businessman, then ultimately if there is some uh, law which needs to be altered, it should be altered.
ਇਸ ਤੋਂ ਪਹਿਲਾਂ ਵਿਧਾਇਕ singla ਨੇ ਸੰਗਰੂਰ ਵਿੱਚ sasti rasoi ਦਾ ਉਦਘਾਟਨ ਕੀਤਾ। ਸੰਗਰੂਰ ਤੋਂ ਹਨੀ ਕੋਹਲੀ ਦੀ ਰਿਪੋਰਟ, Jagbani ਟੀਵੀ।